ਪ੍ਰਧਾਨ ਜੀ, ਅੱਜ ਵਾਰਡ ਨੰਬਰ 9 ਦੇ ਵਿੱਚ ਵੋਟ ਪਈ ਆ, ਜਿੱਤ ਪ੍ਰਾਪਤ ਹੋਈ ਹੈ, ਕਿਆ ਕਹਿਣਾ ਚਾਹੋਗੇ?
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਤੇ ਸਾਡੇ ਸਵਰਗੀ ਬੀਬੀ ਜਰਨੈਲ ਕੌਰ ਜੀ ਦੀ ਅਚਾਨਕ ਮੌਤ ਹੋ ਗਈ ਸੀ। ਉਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ। ਉਸ ਤੋਂ ਬਾਅਦ ਕਾਂਗਰਸ, ਜਿਹੜਾ ਆਪਣਾ ਕਾਂਗਰਸ ਪਾਰਟੀ ਵੱਲੋਂ ਸਾਡੇ ਬਲਬੀਰ ਲਾਲਾ ਜੀ, ਸਾਡੀ ਨੂੰਹ ਰਾਣੀ ਪਿੰਕੀ ਕੌਰ ਜੀ, ਉਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਜੀ ਵੱਲੋਂ ਟਿਕਟ ਦਿੱਤੀ ਗਈ ਔਰ ਟਿਕਟ ਤੋਂ ਬਾਅਦ ਫਿਰ ਅਸੀਂ ਜਿੰਨੇ ਵੀ ਕਾਂਗਰਸ ਪਾਰਟੀ ਦੇ ਵਰਕਰ ਹੈ, ਮਿਲ ਕੇ ਦਿਨ ਰਾਤ ਅਸੀਂ ਕੰਮ ਕਰਿਆ। ਲਾਲਾ ਵੀ ਬਹੁਤ ਤਕੜਾ ਵਰਕਰ ਆ, ਬਹੁਤ ਤਕੜਾ। ਸਾਡੇ ਵਾਂਗ ਅਸੀਂ ਵੀ 30 ਸਾਲ ਤੋਂ, 35 ਸਾਲ ਤੋਂ ਇਲੈਕਸ਼ਨ ਲੜਦੇ, ਪਰ ਇਹ ਬਹੁਤ ਤਕੜਾ ਵਰਕਰ ਹੈ ਔਰ ਪੂਰੀ ਮਿਹਨਤ ਕਰੀ ਆ ਰੱਜ ਕੇ। ਜਿਹੜੇ ਅਮੀਰ ਜ਼ਿਆਦੇ ਆ, ਉਹਨਾਂ ਨੇ ਰੱਜ ਕੇ ਪੈਸਾ ਲਾਇਆ, ਰੱਜ ਕੇ ਪੈਸਾ ਖਰਚਿਆ, ਲੋਕਾਂ ਨੂੰ ਐ ਪੈਸਾ ਵੰਡਦੇ ਰਹੇ, ਪਰ ਅਸੀਂ ਮਿਹਨਤ ਕਰਕੇ, ਨਾ ਕਿਸੇ ਨੇ ਸਾਡਾ ਪਾਣੀ ਪੀਤਾ, ਅਸੀਂ ਮਿਹਨਤ ਕਰਕੇ, ਪੂਰੀ ਮਿਹਨਤ ਕਰੀ ਕਾਂਗਰਸ ਪਾਰਟੀ ਦੇ ਵਰਕਰਾਂ ਨੇ, ਲਾਲਾ ਜੀ ਨੇ, ਇਹਨਾਂ ਦੇ ਪਰਿਵਾਰ ਨੇ। ਜਿੰਨਾ ਇਹ ਵਾਰਡ ਆ, ਵਾਰਡ ਨੰਬਰ 9, ਸਾਡੀਆਂ ਬੀਬੀਆਂ ਮਾਤਾਵਾਂ ਦੇਖੋ ਕਿੰਨੀਆਂ ਸੈਂਕੜੇ ਹਜ਼ਾਰਾਂ 'ਚ ਖੜੀਆਂ, ਉਹਨਾਂ ਨੇ ਵੀ ਦਿਨ ਰਾਤ ਕਰਕੇ ਮਿਹਨਤ ਕਰੀ ਹੈ। ਸੋ ਕਾਂਗਰਸ ਪਾਰਟੀ ਦੇ ਜਿਹੜੇ ਲਾਲਾ ਜੀ ਦੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਮੁੱਖ ਮੰਤਰੀ ਪੰਜਾਬ ਜੀ ਦੇ ਹੱਥ ਮਜ਼ਬੂਤ ਕਰੇ ਹੈ। ਅਸੀਂ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਜੀ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲਾਲਾ ਜੀ ਨੂੰ ਦੁਬਾਰਾ ਚੰਗਾ ਕੈਂਡੀਡੇਟ ਚੁਣ ਕੇ ਟਿਕਟ ਦਿੱਤੀ ਹੈ। ਉਹਨਾਂ ਦਾ ਵੀ ਧੰਨਵਾਦ, ਕਾਂਗਰਸ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਔਰ ਮੈਂ ਲਾਲਾ ਜੀ ਦੇ ਪਰਿਵਾਰ ਦਾ ਔਰ ਮੈਂ ਸਵਰਗੀ ਬੀਬੀ ਜਰਨੈਲ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਫੇਰ ਭੇਟ ਕਰਦਾ ਕਿ ਸਾਰੇ ਮੁਹੱਲਾ ਨਿਵਾਸੀਆਂ ਨੇ ਉਹਨਾਂ ਦਾ ਮੁੱਲ ਮੋੜਿਆ, ਉਹਨਾਂ ਦੀ ਮਿਹਨਤ ਮੋੜੀ ਹੈ। ਮੈਂ ਦੁਬਾਰਾ ਫੇਰ ਸਾਰੇ ਵਰਕਰਾਂ ਦਾ, ਵਾਰਡ ਨੰਬਰ 9 ਦੇ ਨਿਵਾਸੀਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਕਿਸੇ ਨੇ ਸ਼ੋਰ ਸ਼ਰਾਬਾ ਨਹੀਂ ਕਰਨਾ, ਬੜੇ ਪਿਆਰ ਨਾਲ ਆਪਾਂ ਨੇ ਘਰ ਘਰ ਜਾ ਕੇ ਲਾਲਾ ਜੀ ਨੇ, ਸਾਡੀ ਨੂੰਹ ਰਾਣੀ ਪਿੰਕੀ ਦੇਵੀ ਜੀ ਨੇ ਧੰਨਵਾਦ ਕਰਨਾ, ਬੜੇ ਪਿਆਰ ਸਤਿਕਾਰ ਨਾਲ ਕਰਨਾ, ਆਪਾਂ ਨੇ ਕੋਈ ਗੁਮਾਨ ਨਹੀਂ ਕਰਨਾ। ਰੱਬ ਨੇ ਆਪਾਂ ਨੂੰ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਕਿਉਂਕਿ ਮਹਾਰਾਜ ਨੇ, ਪਰਮਾਤਮਾ ਦੇ ਆਪਾਂ ਦਰਬਾਰ 'ਚ ਖੜੇ ਹਾਂ। ਆਪਣੀ ਐਡੀ ਵੱਡੀ ਜਿੱਤ ਪ੍ਰਾਪਤ ਆਪਾਂ ਨੇ ਕਰੀ ਹੈ, ਆਪਾਂ ਨੇ ਸਾਰਿਆਂ ਨੇ ਪਿਆਰ ਨਾਲ ਧੰਨਵਾਦ ਕਰਨਾ ਹੈ। ਔਰ ਰਵਿਦਾਸ ਭਗਤ ਜੀ ਮਹਾਰਾਜ ਜੀ ਦੀ ਕਿਰਪਾ ਨਾਲ ਆਪਾਂ ਜਿੱਤੇ ਹਾਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਜਿੱਤੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।